ਵੀਰੇ, ਤੂੰ ਆ ਗਿਆ? ਨਹੀਂ ਹੋਵੇ ਤਾਂ ਤੂੰ ਬੇਟਾ, ਅਸੀਂ ਕਿੱਥੇ ਜਾਵਾਂਗੇ? ਸਾਡੇ ਸੁਪਨਿਆਂ ਦੇ ਕੀ ਹੋਵੇਗਾ ਜਿਹੜੇ ਅਸੀਂ ਦੇਖੇ ਨੇ? ਵੀਰੇ, ਤੁਸੀਂ ਏਦਾਂ ਤਾਂ ਨਾ ਕਰੋ। ਤੁਸੀਂ ਕੁਝ ਕਰੋ ਵੀਰੇ, ਤੁਸੀਂ ਕੁਝ ਕਰੋ।
ਤੈਨੂੰ ਕਰਨ ਦੇਗਾ ਮੈਮ, ਤੁਹਾਡਾ ਬਹੁਤ ਬਹੁਤ ਧੰਨਵਾਦ ਮੈਮ, ਬਹੁਤ ਬਹੁਤ ਧੰਨਵਾਦ।
ਜੀ।
Lecturer physical education, please stage ਤੇ ਆਓ।
ਅੱਜ ਤੁਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਮਾਰਟ ਘੰਟਾ ਘਰ ਦੇ ਵਿੱਚ ਆਏ ਹੋ, ਤਾਂ ਬੱਚਿਆਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘੰਟਾ ਘਰ ਵਿਖੇ ਟੀਚਰਸ ਡੇ ਸੈਲੀਬ੍ਰੇਸ਼ਨ ਲਈ ਪ੍ਰਿੰਸੀਪਲ ਸਰ ਵੱਲੋਂ ਮੈਨੂੰ ਇਨਵਾਈਟ ਕੀਤਾ ਗਿਆ। ਅੱਜ ਅਸੀਂ ਅਧਿਆਪਕਾਂ ਦਾ ਜਸ਼ਨ, ਜਿਹੜਾ ਕਿ ਅਧਿਆਪਕਾਂ ਨੂੰ ਬਹੁਤ ਹੀ ਜ਼ਿਆਦਾ ਹਰ ਸਾਲ ਇਹਨਾਂ ਨੂੰ ਵੇਟ ਹੁੰਦੀ ਹੈ, ਅੱਜ ਅਸੀਂ ਉਹ ਸੈਲੀਬ੍ਰੇਟ ਕੀਤਾ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਕੱਲ੍ਹ ਅਸੀਂ ਸਟੇਟ ਪੱਧਰੀ ਜਿਹੜਾ ਅਧਿਆਪਕ ਦਿਵਸ ਹੈ ਹੁਸ਼ਿਆਰਪੁਰ ਵਿੱਚ ਮਨਾਇਆ ਅਤੇ ਅੱਜ ਅਸੀਂ ਇਹਨਾਂ ਦੇ ਸਕੂਲ ਵਿੱਚ ਪਹੁੰਚੇ ਹਾਂ। ਬਹੁਤ ਹੀ ਅੱਛਾ ਅਰੇਂਜਮੈਂਟ ਪ੍ਰਿੰਸੀਪਲ ਅਤੇ ਸਟਾਫ ਵੱਲੋਂ ਕੀਤਾ ਗਿਆ ਹੈ। ਹੁਸ਼ਿਆਰਪੁਰ ਵਿੱਚ ਬਲਕਿ ਪੰਜਾਬ ਵਿੱਚ ਆਪਣੀ ਪਹੁੰਚ ਬਣਾਏਗਾ, ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈਗਾ। ਸੋ ਆਪਣੇ ਅੰਦਰ ਇੱਕ ਜਨੂੰਨ ਪੈਦਾ ਕਰੋ, ਇੱਕ ਬੱਚਿਆਂ ਦੇ ਨਾਲ ਲਗਾਅ ਪੈਦਾ ਕਰੋ। ਇਸ ਤੋਂ ਇਲਾਵਾ ਮੈਂ ਸਕੂਲ ਵਿੱਚ ਚੱਲ ਰਿਹਾ ਜੋ ਸਫਾਈ ਦਾ ਹੈਗਾ ਉਹ ਵੀ ਚੈੱਕ ਕੀਤੀ। ਸਫਾਈ ਵੀ ਸਕੂਲ ਵਿੱਚ ਬਹੁਤ ਸੀਗੀ। ਇਸ ਤੋਂ ਇਲਾਵਾ ਸਕੂਲ ਦਾ ਜਿਹੜਾ ਬੈਂਡ ਹੈ ਉਸ ਦਾ ਵੀ ਨਿਰੀਖਣ ਕੀਤਾ। ਬੱਚਿਆਂ ਨੇ ਰੰਗਾ ਰੰਗ ਪ੍ਰੋਗਰਾਮ ਦਿੱਤਾ ਜੋ ਕਿ ਸਲਾਹੁਣਾਯੋਗ ਸੀ। ਮੈਂ ਸਮੂਹ ਸਟਾਫ ਅਤੇ ਪ੍ਰਿੰਸੀਪਲ ਸਰ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ। ਧੰਨਵਾਦ।
ਸਾਡੇ ਨਾਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਮਾਰਟ ਘੰਟਾ ਘਰ ਦੇ ਪ੍ਰਿੰਸੀਪਲ ਸਾਹਿਬ ਜੁੜ ਚੁੱਕੇ ਨੇ ਤੇ ਅਸੀਂ ਅੱਜ ਇਹਨਾਂ ਤੋਂ ਜੋ ਸਕੂਲ ਵਿੱਚ ਟੀਚਰ ਡੇ ਦੇ ਮੌਕੇ ਤੇ ਫੰਕਸ਼ਨ ਕਰਾਇਆ ਗਿਆ, ਉਹਨਾਂ ਬਾਰੇ ਪੁੱਛ ਲੈਂਦੇ ਹਾਂ। ਹਾਂਜੀ ਸਰ।
ਅੱਜ ਮਿਤੀ ਛੇ ਨੌ ਦੋ ਹਜ਼ਾਰ ਚੌਵੀ ਨੂੰ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸ਼੍ਰੀਮਤੀ ਲਲਿਤਾ ਅਰੋੜਾ ਜੀ, ਜੋ ਕਿ ਸਾਡੇ ਮੁੱਖ ਮਹਿਮਾਨ ਸੀ, ਉਹਨਾਂ ਨੇ ਸਾਡੇ ਜਿਹੜੇ ਬਸ ਟੀਚਰ ਉਹਨਾਂ ਨੂੰ ਸਨਮਾਨਿਤ ਕੀਤਾ ਜਿਨ੍ਹਾਂ ਨੇ ਸਿੱਖਿਆ ਵਿੱਚ ਬਹੁਤ ਜ਼ਿਆਦਾ ਯੋਗਦਾਨ ਦਿੱਤਾ। ਇਸ ਮੌਕੇ 'ਤੇ ਸਕੂਲ ਦੇ ਵਿੱਚ ਰੰਗਾ ਰੰਗ ਪ੍ਰੋਗਰਾਮ, ਉਸ ਤੋਂ ਬਾਅਦ ਖੇਡਾਂ ਦੇ ਵਿਦਿਆਰਥੀ ਔਰ ਸਕੂਲ ਬੈਂਡ ਨੂੰ ਵੀ ਚੈੱਕ ਕੀਤਾ ਔਰ ਮੈਡਮ ਨੇ ਇੱਕ ਭਵਿੱਖ ਵਿੱਚ ਸਾਨੂੰ ਕਿਹਾ ਵੀ ਸਕੂਲ ਦੀਆਂ ਮੈਰਿਟ ਆਉਣ ਲਈ ਵੀ ਕਿਹਾ। ਸਾਡੇ ਸਕੂਲ ਦੀਆਂ ਮੈਨੂੰ ਆਸ ਆ ਵੀ ਅਗਲੇ ਸਾਲ ਤਿੰਨ ਜਾਂ ਚਾਰ ਮੈਰਿਟ ਸਕੂਲ ਵਿੱਚ ਆਉਣਗੀਆਂ। ਇਸ ਕਰਕੇ thank you very much.
Sir, ਬੱਚਿਆਂ ਨੂੰ ਕੋਈ ਇੱਕ ਮੈਸੇਜ ਦੇਣਾ ਚਾਹੋਗੇ?
ਅਸੀਂ ਬੱਚਿਆਂ ਨੂੰ ਮੈਸੇਜ ਇਹ ਦੇਣਾ ਚਾਹਾਂਗੇ, ਪੜ੍ਹਾਈ ਦੇ ਨਾਲ ਖੇਡਾਂ ਵਿੱਚ ਵੀ ਭਾਗ ਲੈਣ ਤਾਂ ਕਿ ਨਸ਼ਿਆਂ ਤੋਂ ਦੂਰ ਰਿਹਾ ਜਾ ਸਕੇ। ਸਾਡੇ ਬੱਚੇ ਨੈਸ਼ਨਲ ਲੈਵਲ 'ਤੇ, ਸਟੇਟ ਲੈਵਲ 'ਤੇ ਖੇਡ ਕੇ ਪ੍ਰਾਈਜ਼ ਲੈ ਕੇ ਆਏ ਆ ਔਰ ਅਸੀਂ ਆਸ ਕਰਦੇ ਹਾਂ ਵੀ ਇਹ ਬੱਚੇ ਸਾਡੇ ਨਸ਼ਿਆਂ ਤੋਂ ਦੂਰ ਰਹਿਣਗੇ ਔਰ ਪੜ੍ਹਾਈ ਵਿੱਚ ਵੀ ਮੱਲਾਂ ਮਾਰਨਗੇ।